ਹਿਮਾਚਲ ਆਪ ਦੋਨੋਂ ਹੀ ਸੇ ਹਾਂ ਜੀ ਦੋਈ ਕੀ ਨਾਮ ਹੈ ਆਪਕਾ ਰਵੀ ਕੁਮਾਰ ਜੀ ਇਨਕਾ ਇਨਕਾ ਰੋਬਿਨ ਜੋਸ਼ੀ ਰੋਬਿਨ ਜੋਸ਼ੀ ਰਵੀ ਔਰ ਕੀ ਕਾਰਨ ਬਣਿਆ ਇਹ ਐਕਸੀਡੈਂਟ ਹੋਇਆ ਕਿਦਾਂ ਐਕਸੀਡੈਂਟ ਕਰਕੇ ਤਾਂ ਹੋਇਆ ਬੋਲਿਓ ਮਾਰ ਦੇ ਐਸਾ ਹੋਇਆ ਨਾ ਇਹ ਪੱਲੇ ਗੱਡੀ ਵਾਲਾ ਜਾ ਰਿਹਾ ਦਾ ਟਰੱਕ ਵਾਲਾ ਨਹੀਂ ਸਭ ਨੇ ਸਭ ਨੇ ਕਰਾਇਆ ਟਰੱਕ ਵਾਲੇ ਨੇ ਉਹ ਮਾਰੀ ਥੋੜੀ ਨਾ ਸਾਈਡ फेंडर अपना डैमेज हुआ और रोक के फेंडर चेक किया और उसके बाद वो निकल गया था आगे को सोचा मैं चलिए नहीं सही करा लेते काम तो विल्ण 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 से बातचीत कर रहे भी कहाँ जैसे है गोरूम तो बातचीत तो करते करते टायर फटाया एकदम और एकदम गए कहाँ जा रहे थे आ रहे थे ਸੋਹਲਤ ਜਾ ਰਹੇ ਸੀ ਕਹਾਂ ਜਾ ਰਹੇ ਸੇ ਕੀ ਚੱਤੇ ਬਿਰੋਜ ਫਿਰੋਜ਼ਪੁਰ ਸੇ ਆ ਰਹੇ ਸੀ ਸੋਹਲਤ ਜਾ ਰਹੇ ਸੀ ਜੀ ਗੱਡੀ ਦਾ ਟਾਇਰ ਫਟ ਗਿਆ ਬੈਲੈਂਸ ਵਿਗੜ ਗਿਆ ਜਾ ਕੇ ਗੱਡੀ ਪਲਟ ਗਈ ਹੈ ਜੀ ਜਾ ਕੇ ਸਮਰਾਲਾ ਜੰਕ ਤੋਂ ਕੀ ਕਿੰਨੇ ਬੰਦੇ ਸੀ ਜੀ ਇਹਦੇ ਚ ਹਾਂਜੀ ਕਿੰਨੇ ਬੰਦੇ ਸੀ ਇਹਦੇ ਚ ਦੋ ਜੀ ਬਚਤ ਹੋ ਗਈ ਜੀ ਬਚਤ ਹੋ ਗਈ ਤੁਹਾਨੂੰ ਕਿੰਨੇ ਟਾਈਮ ਚ ਪਹੁੰਚਣ ਹੋਰ ਸਮਾਂ ਲੱਗੇ ਜੀ ਤਾਂ ਉਹ ਜੀ 3 ਮਿੰਟ ਹੋ ਗਏ ਅੰਗਰੇਂਡ ਤੋਂ ਇੱਥੇ ਪਹੁੰਚ ਗਿਆ ਫੋਨ ਤੇ ਉਹ ਜਖਮੀ ਉਹਨਾਂ ਨੂੰ ਹਸਪਤਾਲ ਭੇਜਿਆ ਕੀਤਾ ਤੇ ਹਾਂ ਜੀ ਉਹਨਾਂ ਨੂੰ ਅਸੀਂ ਆਪਣੇ ਪਾਸਟਰ ਕਰਾਤੀਆ ਤੈਨ ਹਸਪਤਾਲ ਲੈ ਕੇ ਜਾ ਰਹੇ ਹਾਂ